ਕਿੰਨਾ ਕੁ ਖਤਰਾ ਹੁਣ ਜਿਵੇਂ ਪਾਣੀ ਚੱਲ ਰਿਹਾ, ਕਿਵੇਂ ਦੇ ਪ੍ਰਬੰਧ ਲੱਗ ਰਹੇ ਨੇ ਸਰਕਾਰ ਦੇ?
ਸਰਕਾਰ ਜਦੋਂ ਦੀ ਬਣੀ ਉਦੋਂ ਤੋਂ ਲੈ ਕੇ ਕੋਈ ਸਫਾਈ ਨਹੀਂ ਕੀਤੀ, ਕਦੇ ਕੋਈ ਇੱਥੇ ਅਫਸਰ ਨਹੀਂ ਆਇਆ। ਇਹ ਪਾਣੀ ਹੁਣ ਕਿਸੇ ਵੀ ਟਾਈਮ ਤੇ ਸ਼ਤਰਾਣੇ ਹਲਕੇ ਟੁੱਟ ਸਕਦਾ ਜਾਂ ਇਧਰ ਜੋ ਪਟਿਆਲੇ ਜ਼ਿਲ੍ਹੇ ਦੇ ਪਿੰਡ ਨੇ ਸਾਗਰਾ, ਤੇਈਪੁਰ, ਗੁਰੂ ਨਾਨਕਪੁਰਾ, ਕਾਂਥਲਾ ਵਗੈਰਾ, ਇਧਰ ਨੂੰ ਟੁੱਟ ਸਕਦਾ। ਇਹ ਨੁਕਸਾਨ ਇੰਨਾ ਜ਼ਿਆਦਾ ਹੋਣਾ ਤੇ ਕੇਜਰੀਵਾਲ ਵੀ ਜਿਹੜਾ ਆ ਉਹ ਵੇਖ ਲਓ, ਆ ਸਸੋਦੀਆ ਅੱਗੇ ਰੋਜ਼ ਪੰਜਾਬ ਵਿੱਚ ਆ ਕੇ ਬਹਿੰਦੇ ਸੀ, ਹੁਣ ਤੁਸੀਂ ਦੇਖਿਆ ਵੀ ਕਦੇ ਕੋਈ ਬਿਆਨ ਆਇਆ ਕਿਸੇ ਦਾ? ਮਸ਼ੀਨਾਂ ਦੋਵੇਂ ਪਾਸੇ ਲਾਈਆਂ, ਖੱਬੇ ਪਾਸੇ ਵੀ ਲਾਈਆਂ ਘੱਗਰ ਦੇ, ਸੱਜੇ ਪਾਸੇ ਵੀ ਲਾਈਆਂ, ਪਰ ਦੋਵੇਂ ਮਸ਼ੀਨਾਂ ਬੰਦ ਕਰਕੇ ਡਰਾਈਵਰ ਪਤਾ ਨਹੀਂ ਕਿੱਧਰ ਗਏ ਨੇ।
ਇਹ ਬੂਟੀ ਕਾਫੀ ਆ ਜੀ ਉੱਥੇ, ਬੂਟੀ ਹੋਰ ਪਿੱਛੋਂ ਪਿੱਛੋਂ ਵੀ ਆ ਰਹੀ ਹੈ ਲਗਾਤਾਰ।
ਬੂਟੀ ਬਹੁਤ ਫਸੀ ਹੋਈ ਹੈ ਜੀ। ਬੂਟੀ ਤੇ ਦੇਖੋ ਜੀ, ਜਿਵੇਂ ਹਰਦੀਪ ਸਿੰਘ ਦੇ 10-10 ਮੰਨ ਕਰੇ 15 ਫੁੱਟ ਵੀ ਬੂਟੀ ਹੋਵੇ, ਇਹ ਕੋਈ ਦਰ ਛੋਟੇ ਨਹੀਂ ਜੀ, ਗੇਟ ਛੋਟੇ ਨਹੀਂ, ਥੱਲੇ ਤੱਕ ਬਹੁਤ ਇਹਨੇ ਮਤਲਬ ਪਾਣੀ ਨੂੰ ਰੋਕ ਲਾਈ ਹੋਈ ਆ ਜੀ। ਦੇਖੋ ਪਾਣੀ ਦੀ ਰਫ਼ਤਾਰ ਉਰਿਓਂ ਵੇਖੋ, ਪਿੱਛੋਂ ਵੇਖੋ ਜਾ ਕੇ, ਇਸ ਤੋਂ ਅੱਗੇ ਪਾਰ ਕਰਕੇ ਵੇਖੋ ਪਾਣੀ ਦੀ ਰਫ਼ਤਾਰ, ਉਰਿਓਂ ਪਾਣੀ ਕਿੰਨਾ ਬੂਟੀ ਨੇ ਮਤਲਬ ਰੋਕਿਆ ਹੋਇਆ ਜੀ।
ਲੇਕਿਨ ਇਹਨਾਂ ਦਾ ਅਫਸਰਾਂ ਦਾ ਇਹ ਇਰਾਦਾ ਬਣਿਆ ਵੀ ਕਦੋਂ ਪਾਣੀ ਟੁੱਟੇ ਕਿਸੇ ਪਾਸਿਓਂ ਤੇ ਅਸੀਂ ਸਰਕਾਰੀ ਖਰਚੇ ਪਾਈਏ ਤੇ ਆਪਣੀ ਮੌਜ ਪ੍ਰਸਤੀ ਐਸ਼ ਪ੍ਰਸਤੀ ਕਰੀਏ, ਲੋਕ ਮਰਦੇ ਨੇ ਮਰਨ, ਲੋਕ ਡੁੱਬਦੇ ਨੇ ਡੁੱਬਣ।
ਪੰਜਾਬ ਸਰਕਾਰ ਕਹਿ ਰਹੀ ਹੈ, ਪ੍ਰਸ਼ਾਸਨ ਪੂਰਾ ਕਹਿ ਰਿਹਾ ਕਿ ਸਾਡੀ ਬਾਜ ਅੱਖ ਆ, ਪੂਰੀ ਬਾਜ ਅੱਖ ਨਾਲ ਅਸੀਂ ਨਿਗਾਹ ਰੱਖ ਰਹੇ ਹਾਂ, ਬਚਾਵਾਂਗੇ ਲੋਕਾਂ ਨੂੰ, ਕੋਈ ਮਤਲਬ ਦਿੱਕਤ ਨਹੀਂ ਆਉਣ ਦਿੰਦੇ।
ਵੀ ਉਹ ਬਾਜ ਵਾਲੀ ਅੱਖ ਵੇਖ ਹੀ ਵੇਖ ਰਹੀ ਆ, ਕਰ ਨਹੀਂ ਰਹੀ ਕੁਛ। ਅੱਗੇ 200 ਕਰੋੜ ਰੁਪਈਆ ਪਿਛਲੀ ਵਾਰ ਇਹਨਾਂ ਚੁੱਕ ਕੇ ਪਾਇਆ, ਦੱਸੇ ਸਰਕਾਰ, ਇਹ ਭਗਵੰਤ ਮਾਨ ਹੋਣੀ ਦੱਸਣ, ਉਹਦੀ ਸਰਕਾਰ ਦੱਸੇ ਵੀ ਕਿਹੜਾ ਬੰਨ ਬੱਧਾ, ਕਿਹੜੀ ਪੁਲੀ ਬੱਧੀ ਆ, ਕਿਹੜੇ ਥਾਂ ਨੂੰ ਮਿੱਟੀ ਕੱਢੀ, ਕਿਹੜੇ ਥਾਂ ਤੇ ਥੈਲੇ ਲਾਏ ਨੇ ਇਹਨਾਂ ਨੇ। ਹੁਣ ਵੀ ਆਏ ਚਾਹੁੰਦੇ ਨੇ। ਪੰਜਾਬ ਦੇ ਸਿੱਖਾਂ ਨੂੰ ਮਾਰਨ ਦਾ ਤਰੀਕਾ ਇਹੀ ਆ ਵੀ ਪਾਣੀ ਇਹਨਾਂ ਯਾਰਾ ਛੱਡ ਤੋਂ ਬਾਅਦ ਦੁਬਾਰਾ ਮੁੜ ਕੇ ਆਪਣੇ ਆਪ ਹੀ ਇਹ ਕਹਿਣਗੇ ਵੀ ਚੱਲਣੀਆਂ ਪੈਲੀਆਂ ਲੈ ਲਓ, ਜਿਹੜੇ ਰੇਟ ਤੇ ਦਿੰਦੇ ਸਾਨੂੰ ਪੈਸੇ ਦਿਓ। ਪਰ ਪੰਜਾਬ ਦੇ ਲੋਕ ਅਣਖੀ ਤੇ ਗੈਰਤ ਨਾਲ ਰਹਿਣ ਵਾਲੇ ਲੋਕ ਨੇ, ਭੁੱਖੇ ਨਹੀਂ ਮਰਦੇ ਬਿਲਕੁਲ, ਆਪਣੀ ਥੋੜ੍ਹੀ ਰੋਟੀ ਨਾਲ ਗੁਜ਼ਾਰਾ ਕਰ ਲੈਣਗੇ। ਦਿੱਲੀ ਭੁਲੇਖੇ ਦੇ ਵਿੱਚ ਆਪਣਾ ਭੁਲੇਖਾ ਕੱਢ ਦੇਵੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਹੜ੍ਹਾਂ ਦੀ ਮਾਰ ਦੇ ਹੇਠ ਜੂਝ ਰਿਹਾ, ਜਾਣੀ ਕਿ ਲਗਾਤਾਰ ਜੇ ਮਾਝੇ ਏਰੀਏ ਦੀ ਗੱਲ ਕਰੀਏ ਤਾਂ ਮਾਝੇ ਦੇ ਕਈ ਜ਼ਿਲ੍ਹੇ ਡੁੱਬ ਚੁੱਕੇ ਨੇ ਅਤੇ ਦੂਜੇ ਪਾਸੇ ਗੱਲ ਕਰਾਂਗੇ ਜ਼ਿਲ੍ਹਾ ਸੰਗਰੂਰ ਦੀ। ਜ਼ਿਲ੍ਹਾ ਸੰਗਰੂਰ ਦੇ ਘੱਗਰ 'ਚ ਵੀ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਹੋਏ ਪਏ ਨੇ, ਕਿਉਂਕਿ ਘੱਗਰ ਪੂਰੀ ਤਰ੍ਹਾਂ ਰੈੱਡ ਅਲਰਟ ਤੇ ਆ। ਪਾਣੀ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਖਨੌਰੀ 'ਚ ਅਸੀਂ ਮੌਜੂਦ ਹਾਂ, ਖਨੌਰੀ ਦੇ ਵਿੱਚ ਦੀ ਇਹ ਘੱਗਰ ਲੰਘਦਾ ਤੇ ਤਸਵੀਰਾਂ ਦੇਖੋ, ਉੱਥੇ ਸਰਕਾਰ ਦੀਆਂ ਪੋਲ ਵੀ ਖੁੱਲਦੀ ਆ ਸਰਕਾਰ ਦੀ, ਕਿਉਂਕਿ ਜਿਹੜੀ ਬੂਟੀ ਆ ਉਹ ਜਿੱਥੋਂ ਦੀ ਘੱਗਰ ਲੰਘਦਾ ਬ੍ਰਿਜ ਆ, ਉੱਥੇ ਬੂਟੀ ਕਿੰਨੀ ਇਕੱਠੀ ਹੋਈ ਪਈ ਆ, ਜਾਣੀ ਕਿ ਇੱਥੇ ਪਾਣੀ ਪੂਰਾ ਪ੍ਰੋਪਰ ਅੱਗੇ ਨਹੀਂ ਲੰਘ ਰਿਹਾ। ਤੇ ਦੂਜੇ ਪਾਸੇ ਗੱਲ ਕਰਾਂਗੇ ਸੁਖਨਾ ਲੇਕ ਦੀ। ਸੁਖਨਾ ਝੀਲ ਚੋਂ ਲਗਾਤਾਰ ਜਿਹੜੇ ਫਲੱਡ ਗੇਟ ਨੇ ਉਹ ਛੱਡਿਆ ਜਾ ਰਿਹਾ ਪਾਣੀ ਅਤੇ ਲਗਾਤਾਰ ਉਹ ਪਾਣੀ ਇਹ ਘੱਗਰ ਦੇ ਵਿੱਚ ਦੀ ਅੱਗੇ ਜਾਂਦਾ ਹੈ ਤੇ ਰੈੱਡ ਅਲਰਟ ਆ। ਜਿਹੜੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਲੋਕ ਨੇ ਉਹ ਲਗਾਤਾਰ ਪੂਰੇ ਡਰ ਵਾਲੇ ਮਾਹੌਲ 'ਚ ਨੇ ਕਿ ਪਤਾ ਨਹੀਂ ਕਦੋਂ ਘੱਗਰ ਵੱਧ ਜੇ, ਸਾਡੇ ਪਿੰਡਾਂ 'ਚ ਪਾਣੀ ਆ ਸਕਦਾ।
ਜਾਣੀ ਕਿ ਉਹਨਾਂ ਦੀ ਨੀਂਦ ਉੱਡੀ ਪਈ ਆ। ਸੋ ਗੱਲਬਾਤ ਕਰਾਂਗੇ, ਖਨੌਰੀ ਚ ਮੌਜੂਦ ਇਲਾਕੇ ਦੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਦੀਪ ਸਿੰਘ ਸਾਗਰਾ ਜੀ।
ਅੱਛਾ ਹਰਦੀਪ ਸਿੰਘ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਖਤਰਾ ਹੁਣ ਜਿਵੇਂ ਪਾਣੀ ਚੱਲ ਰਿਹਾ, ਕਿਵੇਂ ਦੇ ਪ੍ਰਬੰਧ ਲੱਗ ਰਹੇ ਨੇ ਸਰਕਾਰ ਦੇ?
ਸਰਕਾਰ ਜਦੋਂ ਦੀ ਬਣੀ ਉਦੋਂ ਤੋਂ ਲੈ ਕੇ ਕੋਈ ਸਫਾਈ ਨਹੀਂ ਕੀਤੀ, ਕਦੇ ਕੋਈ ਇੱਥੇ ਅਫਸਰ ਨਹੀਂ ਆਇਆ। ਬਿਲਕੁਲ ਬੜਾ ਬੁਰਾ ਹਾਲ ਆ। ਜੇ ਇਸ ਤੋਂ ਪਿੱਛੇ ਵੀ ਤੁਸੀਂ ਵੇਖੋ, ਸਾਗਰਾ, ਤੇਈਪੁਰ, ਮਤੌਲੀ, ਕਾਂਥਲਾ, ਉੱਥੇ ਪਾੜਾ ਤੇ ਘੱਗਰ ਦੋ ਨੇ, ਜੋ ਇੱਕ ਸਾਗਰ ਪਾੜਾ ਪਿੱਛੋਂ ਹਰਿਆਣੇ ਚੋਂ ਆਉਂਦਾ, ਉਹ ਮਾਰਕੰਡਾ ਵਿੱਚੋਂ ਵੀ, ਟੈਂਗਰੀ ਵਿੱਚੋਂ ਵੀ, ਅੰਬਾਲੇ ਚੋਂ, ਭੇਵੇ ਚੋਂ, ਕੁਰੂਕਸ਼ੇਤਰ ਚੋਂ ਬੇਸਾਬ ਬਾਰਿਸ਼ ਉੱਥੇ ਹੋ ਰਹੀ ਆ। ਇਹ ਇਹਨਾਂ ਨੇ ਸੁਖਨਾ ਝੀਲ ਚੋਂ ਪਾਣੀ ਛੱਡਿਆ, ਹੁਣ ਉਹ ਪਾਣੀ ਆਉਣ ਵਾਲਾ ਹੈ, ਸ਼ਾਮ ਤੱਕ ਆ ਗਿਆ। ਹੜਤਾਲੀ ਦੇ ਖਤਰਾ ਪੂਰਾ ਇਲਾਕੇ 'ਚ ਬਣਿਆ ਹੋਇਆ। ਇਹ ਪਾਣੀ ਹੁਣ ਕਿਸੇ ਵੀ ਟਾਈਮ ਤੇ ਸ਼ਤਰਾਣੇ ਹਲਕੇ ਟੁੱਟ ਸਕਦਾ, ਜਾਂ ਇਧਰ ਜੋ ਪਟਿਆਲੇ ਜ਼ਿਲ੍ਹੇ ਦੇ ਪਿੰਡ ਨੇ ਸਾਗਰਾ, ਤੇਈਪੁਰ, ਗੁਰੂ ਨਾਨਕਪੁਰਾ, ਕਾਂਥਲਾ ਵਗੈਰਾ, ਇਧਰ ਨੂੰ ਟੁੱਟ ਸਕਦਾ। ਇਹ ਨੁਕਸਾਨ ਇੰਨਾ ਜ਼ਿਆਦਾ ਹੋਣਾ ਤੇ ਕੇਜਰੀਵਾਲ ਵੀ ਜਿਹੜਾ ਆ ਉਹ ਵੇਖ ਲਓ, ਆ ਸਸੋਦੀਆ ਅੱਗੇ ਰੋਜ਼ ਪੰਜਾਬ ਵਿੱਚ ਆ ਕੇ ਬਹਿੰਦੇ ਸੀ, ਹੁਣ ਤੁਸੀਂ ਦੇਖਿਆ ਵੀ ਕਦੇ ਕੋਈ ਬਿਆਨ ਆਇਆ ਕਿਸੇ ਦਾ? ਸਾਰੇ ਉਹ ਆਰਾਮ ਨਾਲ ਐਸ਼ ਨਾਲ ਬੈਠੇ ਨੇ। ਕੋਈ ਨੈਸ਼ਨਲ ਮੀਡੀਆ ਜਿਹੜਾ ਕੋਈ ਪੰਜਾਬ ਦੀ ਗੱਲ ਨਹੀਂ ਕਰ ਰਿਹਾ। ਜੇ ਕੋਈ ਯੂਪੀ ਦੇ ਵਿੱਚ ਕੋਈ ਮਾੜਾ ਮੋਟਾ ਆਉਂਦਾ ਜਾਂ ਹਿਮਾਚਲ 'ਚ ਆਉਂਦਾ, ਜਿਹੜੇ ਪਾਸੇ ਨੂੰ ਕੋਈ ਨੁਕਸਾਨ ਕਰਦਾ ਆ ਉਹਦੀ ਗੱਲ ਨਹੀਂ ਕਰਦੇ, ਜਿੱਥੇ ਨਹੀਂ ਆਉਂਦਾ, ਥੋੜ੍ਹਾ ਆਉਂਦਾ, ਉੱਥੇ ਬੇਸਾਬਾ ਚੁੱਕਦੇ ਨੇ।
ਬਿਲਕੁਲ, ਸਫਾਈ ਨੂੰ ਕਿਵੇਂ ਦੇਖਦੇ ਹੋ ਤੁਸੀਂ? ਜਿਹੜਾ ਇਹ ਘੱਗਰਾ, ਇਹਦੀ ਸਫਾਈ ਪਹਿਲਾਂ ਹੋਈ ਨਹੀਂ? ਜਿਵੇਂ ਹੁਣ ਦੇਖ ਰਹੇ ਹਾਂ ਦੋ ਜੇਸੀਬੀਆਂ ਆਲੇ ਦੁਆਲੇ ਖੜੀਆਂ ਨੇ ਜੀ, ਇਹ 'ਚ ਕੱਲ ਬੂਟੀ ਕੱਢੀ ਵੀ ਗਈ ਆ ਕੁਛ, ਜਿਹੜੀ ਉਹ ਸਾਈਡਾਂ ਤੇ ਪਈ ਆ, ਤੇ ਬਾਕੀ ਹੁਣ ਕਿੰਨੀ ਕੁ ਬੂਟੀ ਲੱਗਦੀ ਹੈ, ਕਿੰਨਾ ਕੁ ਮਤਲਬ ਪਾਣੀ ਨੂੰ ਰੋਕ ਰਹੀ ਹੈ ਇਹ ਬੂਟੀ?
ਇਹ ਬੂਟੀ ਜਿਹੜੀ ਆ ਘੱਟ ਤੋਂ ਘੱਟ ਜ਼ਿਆਦਾ ਨੇ 5-5 6-6 ਫੁੱਟ ਥੱਲੇ ਜਿਹੜੀ ਇਹ ਨਾਲ ਲੱਗੀ ਆ, 10 ਫੁੱਟ ਵੀ ਹੋ ਸਕਦੀ ਆ, ਕਿਉਂਕਿ ਉੱਤੋਂ ਜਿੰਨ ਚਿਰ ਪਾਣੀ ਨਿਕਲਦਾ ਆ ਉਨ ਚਿਰ ਉਹ ਬੂਟੀ ਜਾਈ ਜਾਂਦੀ ਆ। ਜਦੋਂ ਪਾਣੀ ਪਿੱਛੋਂ ਜ਼ਿਆਦਾ ਆਉਂਦਾ, ਇਹ ਅੰਬਾਲੇ ਦੀ ਸਾਰੀ ਬੂਟੀ ਆ ਰਹੀ ਆ। ਮਸ਼ੀਨਾਂ ਦੋਵੇਂ ਪਾਸੇ ਲਾਈਆਂ, ਖੱਬੇ ਪਾਸੇ ਵੀ ਲਾਈਆਂ ਘੱਗਰ ਦੇ, ਸੱਜੇ ਪਾਸੇ ਵੀ ਲਾਈ ਆ, ਪਰ ਦੋਵੇਂ ਮਸ਼ੀਨਾਂ ਬੰਦ ਕਰਕੇ ਡਰਾਈਵਰ ਪਤਾ ਨਹੀਂ ਕਿੱਧਰ ਗਏ ਨੇ। ਹੁਣ ਚਾਹੀਦਾ ਇਹ ਆ ਸਰਕਾਰ ਨੂੰ ਵੀ ਜਿਹੜੀ ਆਉਣਾ ਹੈ ਥੋੜ੍ਹੀ ਇਹਨੂੰ ਛੇਤੀ ਕਵਰ ਕਰ ਸਕਦੀ ਆ, ਲੇਕਿਨ ਇਹਨਾਂ ਦਾ ਅਫਸਰਾਂ ਦਾ ਇਹ ਇਰਾਦਾ ਬਣਿਆ ਵੀ ਕਦੋਂ ਪਾਣੀ ਟੁੱਟੇ ਕਿਸੇ ਪਾਸੇ ਨੂੰ ਤੇ ਅਸੀਂ ਸਰਕਾਰੀ ਖਰਚੇ ਪਾਈਏ ਤੇ ਆਪਣੀ ਮੌਜ ਪ੍ਰਸਤੀ ਐਸ਼ ਪ੍ਰਸਤੀ ਕਰੀਏ। ਲੋਕ ਮਰਦੇ ਨੇ ਮਰਨ, ਲੋਕ ਡੁੱਬਦੇ ਨੇ ਡੁੱਬਣ। ਅੱਜ ਜਿੱਥੇ ਫਸਲਾਂ ਦਾ ਨੁਕਸਾਨ ਆ, ਘਰਾਂ ਦਾ ਨੁਕਸਾਨ ਆ, ਉਹ ਜਿਹੜੀ ਹਾਲਾਤ ਅੰਮ੍ਰਿਤਸਰ, ਗੁਰਦਾਸਪੁਰ ਜਾਂ ਸੁਲਤਾਨਪੁਰ ਵੱਲ ਨੂੰ ਹੋਈ ਆ, ਜੇ ਇਸੇ ਤਰ੍ਹਾਂ ਹੀ ਕੰਮ ਰਿਹਾ, ਸਰਕਾਰ ਨੇ ਇਸ ਤਰ੍ਹਾਂ ਹੀ ਮਸ਼ੀਨਾਂ ਬੰਦ ਕਰਕੇ ਰੱਖੀਆਂ। ਮੈਂ ਅੱਗੇ ਦੱਸਿਆ ਸੀ ਕਿ ਐਸਡੀਐਮ ਮੂਨਕ ਆਏ ਨੇ, ਆ ਕੇ ਗੇੜਾ ਦੇ ਕੇ ਚੁੱਪ ਕਰਕੇ ਆਰਾਮ ਨਾਲ ਬਨਾਰਸੀ ਵਾਲ ਦੀ ਪਿੰਡਾਂ ਨੂੰ ਵੇਖ ਕੇ ਭਲਵਾਨੀ ਗੇੜਾ ਮਾਰ ਕੇ ਚਲੇ ਗਏ ਨੇ। ਆਹ ਵੇਖੀ ਨਹੀਂ ਉਹਨੇ ਬੂਟੀ, ਉਤਰ ਕੇ ਵੇਖਣਾ ਚਾਹੀਦਾ ਸੀ ਬੂਟੀ ਕੱਢੀ ਕਿ ਨਹੀਂ।
ਨਹੀਂ, ਪਰ ਪੰਜਾਬ ਸਰਕਾਰ ਕਹਿ ਰਹੀ ਆ, ਪ੍ਰਸ਼ਾਸਨ ਪੂਰਾ ਕਹਿ ਰਿਹਾ ਕਿ ਸਾਡੀ ਬਾਜ ਅੱਖ ਆ, ਪੂਰੀ ਬਾਜ ਅੱਖ ਨਾਲ ਅਸੀਂ ਨਿਗਾਹ ਰੱਖ ਰਹੇ ਹਾਂ, ਬਚਾਵਾਂਗੇ ਲੋਕਾਂ ਨੂੰ, ਕੋਈ ਮਤਲਬ ਦਿੱਕਤ ਨਹੀਂ ਆਉਣ ਦਿੰਦੇ।
ਮੈਂ ਇਹੀ ਗੱਲ ਭਰਾ ਜੀ ਤੁਹਾਡੇ ਚੈਨਲ ਤੇ ਰਾਹੀਂ ਕਹਿ ਰਿਹਾ ਹੈਗਾ ਵੀ ਉਹ ਬਾਜ ਵਾਲੀ ਅੱਖ ਵੇਖ ਹੀ ਵੇਖ ਰਹੀ ਆ, ਕਰ ਨਹੀਂ ਰਹੀ ਕੁਛ। ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਸੀਂ ਦੇਖੋ ਕਿਵੇਂ ਦੋਵੇਂ ਪਾਸੇ ਭਰਿਆ ਪਿਆ ਸਾਰਾ ਉਹ।
ਬਿਲਕੁਲ, ਸੋ ਲਗਾਤਾਰ ਜਿਹੜੀ ਮੰਗ ਇਹ ਵੀ ਉੱਠ ਰਹੀ ਹੈ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਬੂਟੀ ਅਤੇ ਦੋ ਜਿਹੜੀਆਂ ਜੇਸੀਬੀਆਂ ਨੇ ਉਹ ਆਲੇ ਦੁਆਲੇ ਖੜੀਆਂ ਨੇ, ਕੋਈ ਕੰਮ ਨਹੀਂ ਕਰ ਰਹੀਆਂ। ਅਤੇ ਲਗਾਤਾਰ ਜਿਹੜੇ ਇਲਾਕੇ ਦੇ ਲੋਕ ਨੇ ਉਹ ਵੀ ਕਹਿ ਰਹੇ ਨੇ ਕਿ ਜਿਹੜੀ ਇਹ ਬੂਟੀ ਹੈ ਇਹਨੂੰ ਕਿਉਂ ਨਹੀਂ ਹੁਣ ਕੱਢਿਆ ਜਾ ਰਿਹਾ, ਜੇਕਰ ਪਾਣੀ ਹੋਰ ਵੱਧਦਾ ਤਾਂ ਵੱਡੀ ਦਿੱਕਤ ਆ ਜਾਵੇਗੀ ਇੱਥੇ, ਕਿਉਂਕਿ ਪੂਰਾ ਕਿਤੇ ਨਾ ਕਿਤੇ ਰੈੱਡ ਅਲਰਟ ਤੇ ਆ ਘੱਗਰ। ਕੀ ਲੱਗਦਾ ਬੂਟੀ ਕਿਉਂ ਨਹੀਂ ਕੱਢੀ ਜਾ ਰਹੀ ਹੁਣ? ਜੇਸੀਬੀ ਤਾਂ ਆਲੇ ਦੁਆਲੇ ਖੜੀਆਂ ਨੇ, ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਸਾਰਾ ਇਹ ਦਿਸ ਰਿਹਾ ਹੈਗਾ ਕਿ ਵੀ ਜਿਹੜਾ ਪਾਣੀ ਇੱਥੇ ਆਏਗਾ, ਪਾਣੀ ਵਧੇਗਾ, ਪਾਣੀ ਟੁੱਟੇਗਾ। ਟੁੱਟਣ ਤੋਂ ਬਾਅਦ ਦੁਬਾਰਾ ਮੁੜ ਕੇ ਖਰਚੇ ਸਰਕਾਰਾਂ ਨੇ ਪਾਉਣੇ ਨੇ। ਅੱਗੇ 200 ਕਰੋੜ ਰੁਪਈਆ ਪਿਛਲੀ ਵਾਰ ਇਹਨੇ ਚੁੱਕ ਕੇ ਪਾਇਆ। ਦੱਸੇ ਸਰਕਾਰ, ਇਹ ਭਗਵੰਤ ਮਾਨ ਹੋਣੀ ਦੱਸਣ, ਉਹਦੀ ਸਰਕਾਰ ਦੱਸੇ ਵੀ ਕਿਹੜਾ ਬੰਨ ਬੱਧਾ, ਕਿਹੜੀ ਪੁਲੀ ਬੱਧੀ ਆ, ਕਿਹੜੇ ਥਾਂ ਨੂੰ ਮਿੱਟੀ ਕੱਢੀ, ਕਿਹੜੇ ਥਾਂ ਤੇ ਥੈਲੇ ਲਾਏ ਨੇ ਇਹਨਾਂ ਨੇ। ਹੁਣ ਵੀ ਆਏ ਚਾਹੁੰਦੇ ਨੇ ਇਹ, ਹੁਣ ਵੀ ਇਹ ਕਹਿੰਦੇ ਨੇ ਕਿ ਵੀ ਸਾਡਾ ਜਿਹੜਾ ਇਹ ਨੁਕਸਾਨ ਹੋਏਗਾ ਤੇ ਸਾਡੇ ਪੈਸੇ ਬਣਨਗੇ, ਨਹੀਂ ਨੁਕਸਾਨ ਹੁੰਦਾ ਤਾਂ ਸਰਕਾਰ ਨੂੰ ਕਿਹੜਾ ਪੈਸਾ ਕੋਈ ਮਿਲਣਾ।
ਐਮਐਲ ਪੈਸੇ ਲੈ ਕੇ ਮਿੱਟੀ
2023 ਚ ਇਹ ਘੱਗਰ ਨੇ ਬਹੁਤ ਵੱਡਾ ਨੁਕਸਾਨ ਕੀਤਾ ਜੀ, ਕਿੱਥੋਂ ਕੁ ਨੁਕਸਾਨ ਹੋਇਆ ਸੀ ਉਹ ਇੱਥੋਂ ਵਾਲੇ?
ਨੁਕਸਾਨ ਤੇਈਪੁਰ ਦੇ ਲਾਗੋਂ ਦੋ ਥਾਂ ਨੂੰ ਘੱਗਰ ਟੁੱਟਾ, ਸਾਗਰਾ ਪਿੰਡ ਆ, ਉੱਥੋਂ ਤਿੰਨ ਥਾਂ ਤੋਂ ਜਿਹੜਾ ਸਾਗਰਪਾੜਾ ਪਿੱਛੋਂ ਹਰਿਆਣੇ ਚੋਂ ਆਉਂਦਾ, ਜਿਹਨੂੰ ਸਰੁਸਤੀ ਕਿਹਾ ਜਾਂਦਾ, ਤਿੰਨ ਥਾਂ ਉਹ ਟੁੱਟਾ। ਉਹ ਲੋਕਾਂ ਨੇ ਆਪਣੇ ਪੈਸੇ ਦੇ ਆਪ ਬੱਧਾ। ਉਹ ਬੰਨ ਕੇ ਹੁਣ ਅਜੇ ਵੀ ਉਹ ਕੱਚੇ ਨੇ, ਇਹਨਾਂ ਵਿਚਾਰਾ ਪੱਕੇ ਨਹੀਂ। ਜਦੋਂ ਪਾਣੀ ਓਵਰ ਹੋ ਗਿਆ ਕਿਸੇ ਟਾਈਮ ਟੁੱਟ ਸਕਦਾ।
ਨਹੀਂ, ਜਦ ਕਿ ਜਦੋਂ ਖਾਲੀ ਸੀ, ਇੱਥੇ ਪਾਣੀ ਨਹੀਂ ਹੈਗਾ ਸੀ ਅੱਜ ਤੋਂ 6 ਮਹੀਨੇ ਪਹਿਲਾਂ, ਉਦੋਂ ਉਹ ਬੰਨ ਪੱਕੇ ਕਰਨ ਦਾ ਫਰਜ਼ ਬਣਦਾ ਸੀ ਸਰਕਾਰ
ਸਰਕਾਰ ਦਾ ਫਰਜ਼ ਬਣਦਾ, ਸਰਕਾਰ ਦਾ ਕੋਈ ਆਉਂਦਾ ਨਹੀਂ। ਐਮਐਲਏ ਤੇ ਮਿੱਟੀ ਕਢਾ ਕਢਾ ਕੇ ਪੈਸੇ ਲੈਣ ਡਿਆ। ਹਲਕੇ ਦਾ ਐਮਐਲਏ ਇੱਥੋਂ ਮਿੱਟੀਆਂ ਕਢਾ ਕਢਾ ਕੇ ਪੈਸੇ ਲੈ ਕੇ ਜਾਂਦੇ। ਹੁਣ ਤੁਸੀਂ ਆ ਪਾਣੀ ਜ਼ਿਆਦਾ ਹੋ ਗਿਆ ਨਹੀਂ, ਜਿਹੜੀ ਆ ਦਿੱਲੀ ਪਠਾਨਕੋਟ ਸੜਕ ਤੋਂ ਅੱਗੇ ਪੁਲ ਬਣ ਡਿਆ ਇੱਕ, ਉੱਥੇ ਮਤੌਲੀ ਦੇ ਸਾਹਮਣੇ, ਉੱਥੇ ਤੁਸੀਂ ਜਾ ਕੇ ਵੇਖੋ, ਲੋਕਾਂ ਨੇ ਧਰਨਾ ਕਿਸਾਨਾਂ ਨੇ ਲਾਇਆ ਹੋਇਆ, 20 ਦਿਨ 25 ਦਿਨ ਹੋ ਗਿਆ, ਬਾਰਿਸ਼ਾਂ ਤੋਂ ਪਹਿਲਾਂ ਧਰਨਾ ਲਾਇਆ ਬਈ ਸਾਡੇ ਇੱਥੋਂ ਮਿੱਟੀ 20-20 ਫੁੱਟ ਕੱਢ ਲਈ ਉਹਨਾਂ ਥੱਲਿਓਂ। ਉਹ ਮਿੱਟੀ ਜਿਹੜੀ ਕੱਢੀ ਉਹਦੇ ਵਿੱਚ ਭਰਨਗੇ ਤਾਂ ਹੀ ਆ ਨਾ। ਜੇ ਸੜਕਾਂ ਆ, ਪੁਲਾਂ ਬਣ ਡਏ ਆ, ਪੁਲਾਂ ਦੇ ਥੱਲੇ ਸੜਕਾਂ ਜਿਹੜੀਆਂ ਟੁੱਟੀਆਂ ਪਈਆਂ, ਲੋਕ ਬੇਹਿਸਾਬੇ ਤੰਗ ਹੋ ਰਹੇ ਨੇ। ਉਹਦੇ ਸੜਕਾਂ ਤੇ ਕੋਈ ਰੋਡ ਬਜਰੀ ਕੁਝ ਨਹੀਂ ਪਰ ਰਹੇ ਉੱਥੇ। ਲੋਕ ਬੇਹਿਸਾਬੇ ਤੰਗ ਆ, ਬੇਹਿਸਾਬੇ ਦੁਖੀ ਆ। ਪਰ ਪੰਜਾਬ ਦੇ ਲੋਕ ਦਿੱਲੀ ਵਾਲਿਆਂ ਦੀਆਂ ਅੱਖਾਂ ਜਿੰਨੀਆਂ ਮਰਜ਼ੀ ਕਰ ਲੈਣ, ਜਿੰਨਾ ਮਰਜ਼ੀ ਨੁਕਸਾਨ ਕਰ ਲੈਣ। ਇਹ ਲੈਂਡ ਪੂਲਿੰਗ ਵਾਲਾ ਵੀ ਜਿਹੜਾ ਕੀਤਾ ਸੀ, ਉਹਦਾ ਵੀ ਕੰਮ ਆ ਇਸਗਾ ਵੀ ਜ਼ਿਮੀਂਦਾਰ ਪੈਸੇ ਤਾਂ ਦਿੰਦਾ ਨਹੀਂ ਕੋਈ। ਹੁਣ ਉਹਨਾਂ ਸੋਚਿਆ ਕਿ ਵੀ ਇਹਨਾਂ ਨੂੰ, ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ, ਪੰਜਾਬ ਦੇ ਸਿੱਖਾਂ ਨੂੰ ਮਾਰਨ ਦਾ ਤਰੀਕਾ ਇਹੀ ਆ ਵੀ ਪਾਣੀ ਇਹਨਾਂ ਜ਼ਿਆਦਾ ਛੱਡ ਤੋਂ ਬਾਅਦ ਦੁਬਾਰਾ ਮੁੜ ਕੇ ਆਪਣੇ ਆਪ ਹੀ ਇਹ ਕਹਿਣਗੇ ਵੀ ਚੱਲਣੀਆਂ ਪੈਲੀਆਂ ਲੈ ਲਓ, ਜਿਹੜੇ ਰੇਟ ਤੇ ਦਿੰਦੇ ਸਾਨੂੰ ਪੈਸੇ ਦਿਓ। ਪਰ ਪੰਜਾਬ ਦੇ ਲੋਕ ਅਣਖੀ ਤੇ ਗੈਰਤ ਨਾਲ ਰਹਿਣ ਵਾਲੇ ਲੋਕ ਨੇ, ਭੁੱਖੇ ਨਹੀਂ ਮਰਦੇ ਬਿਲਕੁਲ, ਆਪਣੀ ਥੋੜ੍ਹੀ ਰੋਟੀ ਨਾਲ ਗੁਜ਼ਾਰਾ ਕਰ ਲੈਣਗੇ। ਦਿੱਲੀ ਭੁਲੇਖੇ ਦੇ ਵਿੱਚ ਆਪਣਾ ਭੁਲੇਖਾ ਕੱਢ ਦੇਵੇ।
ਬਿਲਕੁਲ ਜੀ। ਸੋ ਖਨੌਰੀ ਵਿਖੇ ਮੌਜੂਦ ਆ, ਜਿਹੜੇ ਖਨੌਰੀ ਦੇ ਨਿਵਾਸੀ ਨੇ, ਆਲੇ ਦੁਆਲੇ ਇਲਾਕੇ ਦੇ ਪਿੰਡਾਂ ਦੇ ਲੋਕ ਨੇ, ਉਹ ਖੌਫ 'ਚ ਨੇ, ਡਰ 'ਚ ਨੇ ਉਹ ਕਿ ਵੱਧ ਰਿਹਾ ਲਗਾਤਾਰ, ਪਰ ਸਰਕਾਰ ਦੇ ਜਿਹੜੇ ਪ੍ਰਬੰਧ ਨੇ ਉਹਨਾਂ ਦੀ ਵੀ ਪੋਲ ਖੋਲੀ ਜਾ ਰਹੀ ਆ ਕਿ ਕਿਉਂ ਨਹੀਂ ਜੇਸੀਬੀਆਂ ਖੜੀਆਂ ਨੇ, ਪਰ ਜਿਹੜੀ ਬੂਟੀ ਆ ਉਹ ਤੁਸੀਂ ਤਸਵੀਰਾਂ 'ਚ ਦੇਖੀ ਆ। ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਬਲਦੇਵ ਸਿੰਘ।
ਅੱਛਾ ਬਲਦੇਵ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਹੁਣ ਜਿਵੇਂ ਪਾਣੀ ਲਗਾਤਾਰ ਵੱਧ ਰਿਹਾ, ਕੀ ਲੱਗਦਾ ਡਰ ਦਾ ਮਾਹੌਲ ਬਣਿਆ ਹੋਇਆ ਆਲੇ ਦੁਆਲੇ?
ਪੂਰਾ ਜੀ ਪੂਰਾ ਡਰ ਦਾ ਮਾਹੌਲ ਏ, ਖਤਰੇ ਤੇ ਆ। ਮਿੱਟੀ ਸਰਕਾਰਾਂ ਆਪ ਚਟਾਈ ਜਾਂਦੇ ਨੇ, ਐਮਐਲ ਸਾਹਿਬ ਸਾਡੇ ਇੱਥੋਂ ਚਟਾ ਰਹੇ ਨੇ ਤੇ ਕੋਈ ਪੁੱਛ ਦੱਸ ਨਹੀਂ। ਅੱਜ ਮਹੀਨਾ ਹੋ ਗਿਆ ਕਿਸਾਨਾਂ ਨੂੰ ਸੜਕ ਤੇ ਧਰਨਾ ਦਿੱਤਿਆਂ ਨੂੰ, ਕੋਈ ਗੱਲ ਨਹੀਂ ਸੁਣਦਾ ਪਿਆ। ਉਹ ਆਪਦਾ ਨਾ ਕੋਈ ਆਉਂਦਾ ਨਾ ਜਾਂਦਾ। ਪਹਿਲਾ ਨੰਬਰ ਤਾਂ ਸਾਡੇ ਇਲਾਕੇ ਦੇ ਐਮਐਲਏ ਗੇੜਾ ਹੀ ਨਹੀਂ ਮਾਰਿਆ ਅੱਜ ਤੱਕ। ਪਿੱਛੇ ਆਪਣੇ
ਕਿਹੜੇ ਕਿਹੜੇ ਐਮਐਲਏ ਨੇ ਤੁਹਾਡੇ?
ਕੁਲਵੰਤ ਸਿੰਘ ਬਾਜਵਾ।
ਕੁਲਵੰਤ ਸਿੰਘ ਬਾਜਵਾ ਚਿੱਚੜ ਵਾਲੇ ਤੋਂ।
ਠੀਕ ਹੈ। ਅੱਛਾ, ਕੋਈ ਚੱਕਰ ਨਹੀਂ ਮਾਰਿਆ ਐਮਐਲਏ?
ਨਾ ਜੀ, ਇੱਕ ਵੀ ਚੱਕਰ ਨਹੀਂ ਮਾਰਿਆ ਉਹਨੇ ਤਾਂ ਚਾਦਰ ਵਿਛਾਈ ਹੋਈ ਆਪਦੀ।
ਬਿਲਕੁਲ ਜੀ, ਸੋ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਆਪਣੇ ਐਮਐਲਏ ਤੋਂ ਵੀ ਪਰੇਸ਼ਾਨ ਨੇ ਲੋਕ ਕਿ ਚੱਕਰ ਨਹੀਂ ਮਾਰਦੇ ਜਦੋਂ ਅਸੀਂ ਕਿਤੇ ਨਾ ਕਿਤੇ ਇੱਕ ਸੰਕਟ 'ਚ ਹਾਂ, ਪਾਣੀ ਦਾ ਉਫਾਨ ਲਗਾਤਾਰ ਵੱਧਦਾ ਜਾ ਰਿਹਾ ਕਿ ਕੋਈ ਸਾਨੂੰ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਸਾਥ ਦੇ ਰਹੇ ਤੇ ਐਮਐਲਏ ਨੇ ਵੀ ਚੱਕਰ ਨਹੀਂ ਮਾਰਿਆ। ਵੀਰ ਜੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਹੈ ਜੀ।
ਅੱਛਾ ਗੁਰਮੀਤ ਸਿੰਘ ਜੀ, ਕਿਵੇਂ ਦੇ ਹਾਲਾਤ ਲੱਗ ਰਹੇ ਨੇ ਹੁਣ? ਕਿਉਂਕਿ ਬਹੁਤ ਤੁਸੀਂ ਹੜ੍ਹ ਦੇਖੇ ਨੇ, ਬਹੁਤ ਘੱਗਰ ਦੀ ਮਾਰ ਵੀ ਦੇਖੀ ਆ, ਹੁਣ ਕਿਵੇਂ ਦਾ ਇਸ ਵਾਰ ਮਾਹੌਲ?
ਹਾਲਤ ਵੀਰ ਜੀ ਬਹੁਤ ਨਾਜ਼ੁਕ ਬਣੇ ਹੋਏ ਨੇ। ਹਰੇਕ ਕਿਸਾਨ ਦੇ, ਹਰੇਕ ਵੀਰ ਦੇ, ਜਿਹੜਾ ਵੀ ਮਜ਼ਦੂਰ ਆ, ਹਰੇਕ ਦੇ ਹੀ ਅੱਖਾਂ ਦੇ ਵਿੱਚ ਅੱਥਰੂ ਆਏ ਹੋਏ ਨੇ ਕਿ ਸਾਡੇ ਨਾਲ ਕੀ ਬਣ ਰਿਹਾ, ਕੀ ਸਰਕਾਰਾਂ ਸਾਡੇ ਨਾਲ ਕਰ ਰਹੀਆਂ। ਜਿੱਦਾਂ ਤੁਸੀਂ ਪਹਿਲਾਂ ਗੱਲ ਕਰੀ ਕਿ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਅਸੀਂ ਬਾਜ ਦੀ ਅੱਖ ਵਾਂਗੂ ਵੇਖ ਰਹੇ ਹਾਂ, ਉਹ ਬਾਜ ਦੀ ਅੱਖ ਵਾਂਗੂ ਇਹੋ ਹੀ ਵੇਖ ਰਹੇ ਆ ਵੀ ਕਦੋਂ ਕਦੋਂ ਪਾਣੀ ਟੁੱਟੇ, ਕਿ ਕਿੱਥੇ ਬੰਨ ਟੁੱਟਣ ਤੇ ਅਸੀਂ ਖਰਚਾ ਪਾਈਏ। ਇਹ ਸਰਕਾਰਾਂ ਕਰੋੜਾਂ ਰੁਪਈਆਂ ਦਾ ਖਰਚਾ ਪਾਏ, ਜਿੱਦਾਂ ਪਹਿਲਾਂ ਹਰਦੀਪ ਸਿੰਘ ਸਾਗਰਾ ਨੇ ਦੱਸਿਆ, ਇਹੋ ਹੀ ਕੰਮ ਚੱਲ ਰਹੇ ਨੇ। ਇਹ ਬਾਜ ਦੀ ਅੱਖ ਇਹੋ ਹੀ ਆ ਤੇ ਜਿਹੜੀ ਤੁਸੀਂ ਕਹਿ ਰਹੇ ਆ, ਹੋਰ ਬਾਜ ਦੀ ਅੱਖ ਸਰਕਾਰ ਦੀ ਕੋਈ ਨਹੀਂ ਜੀ ਇਸ ਗੱਲ ਦਾ।
ਬਿਲਕੁਲ, ਪਿਛਲੀ ਵਾਰੀ 2023 ਚ ਵੱਡਾ ਨੁਕਸਾਨ ਕੀਤਾ ਸੀ ਇਹ ਘੱਗਰ ਨੇ, ਉਹ ਕਿੱਥੇ ਕਿੱਥੇ ਕੀਤਾ ਸੀ ਤੇ ਉਦੋਂ ਕਿੰਨਾ ਕੁ ਹੁਣ ਪਾਣੀ ਉਹਦੇ ਬਰਾਬਰ ਆ ਜਾਂ ਪਾਣੀ ਹਜੇ ਘੱਟ ਆ ਉਦੋਂ?
ਬਿਲਕੁਲ ਜੀ ਬਿਲਕੁਲ। ਨਹੀਂ ਜੀ, ਪਾਣੀ ਤੇ ਵੇਖੋ, ਪਾਣੀ ਕੱਲ੍ਹ ਦਾ ਬਹੁਤ ਜ਼ਿਆਦਾ ਵੱਧ ਰਿਹਾ ਤੇ ਪਹਿਲਾਂ ਵੀ ਇਹ ਆਪਣਾ ਸਾਡੇ ਸਾਗਰੇ ਤੋਂ ਪਾਣੀ ਟੁੱਟਾ ਸੀ, ਕਈ 12-13 ਪਿੰਡਾਂ ਦਾ ਉਹਨੇ ਪੂਰਾ ਤਰੀ ਧਰ ਕੇ ਨਾਸ ਮਾਰਿਆ ਸੀ ਜੀ। ਪੱਕੀਆਂ ਫਸਲਾਂ ਤਬਾਹ ਹੋਈਆਂ ਸੀ ਜੀ। ਕਿਸਾਨ ਘਰ ਚੋਂ ਨਿਕਲਣ ਵਾਸਤੇ ਮਜਬੂਰ ਹੋ ਗਿਆ ਸੀਗਾ, ਜਿਹੜਾ ਕਿ ਫਸਲ ਨੂੰ ਵੇਖਣ ਵਾਸਤੇ ਨਹੀਂ ਜਾ ਰਿਹਾ।
ਠੀਕ ਹੈ, ਸਰਕਾਰ ਕਹਿ ਰਹੀ ਸੀ ਕਿ ਮੁਆਵਜ਼ਾ ਦਵਾਂਗੇ ਅਸੀਂ ਸਾਰੇ ਤਰ੍ਹਾਂ ਦਾ, ਕਿਉਂਕਿ ਉੱਥੇ ਮੁਰਗੀਆਂ ਦੀ ਗੱਲਬਾਤ ਵੀ ਹੋਈ ਸੀ ਸੀਐਮ ਭਗਵੰਤ ਮਾਨ ਵੱਲੋਂ, ਸਾਰੀਆਂ ਗੱਲਬਾਤ, ਮੁਆਵਜ਼ਾ ਮਿਲ ਗਿਆ ਸੀ ਫਿਰ ਉਦੋਂ?
ਬਿਲਕੁਲ ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਵੇਖਣ ਤੱਕ ਨਹੀਂ ਆਇਆ, ਕੋਈ ਗਰਦੌਰੀ ਤੱਕ ਕਰਨ ਤੱਕ ਨਹੀਂ ਆਇਆ ਹੈ ਜੀ। ਮੁਆਵਜ਼ੇ ਤਾਂ ਕੀ ਮਿਲਣੇ ਸੀ? ਇਹ ਤਾਂ ਗੱਲਾਂ ਨੇ ਜੀ ਉਹਨਾਂ ਦੇ ਕੋਲ, ਮੁਰਗੀ ਤੇ ਬੱਕਰੀ ਵਾਲੀਆਂ ਘਰੇ ਘਰੇ ਗੱਲਾਂ ਨੇ ਉਹਨਾਂ ਕੋਲ ਜੀ ਚੰਡੀਗੜ੍ਹ 'ਚ ਜੀ।
ਠੀਕ ਹੈ, ਠੀਕ ਹੈ,
ਇੱਥੇ ਕੋਈ ਨਹੀਂ ਆਇਆ ਜੀ, ਬਿਲਕੁਲ ਵੀ ਨਹੀਂ ਆਇਆ।
ਜਾਣੀ ਕਿ ਕਿਸਾਨਾਂ ਨੇ ਉਹ ਨੁਕਸਾਨ ਆਪ ਸਹਿਆ।
ਬਿਲਕੁਲ ਜੀ ਬਿਲਕੁਲ, ਉਹ ਵੀ ਸਿਆ ਬੰਨ ਆਪ ਬੰਨੇ ਜੀ ਕਿਸਾਨਾਂ ਨੇ, ਆਪ ਪੈਸਾ ਇਕੱਠਾ ਕਰਕੇ ਪੱਲਿਓਂ ਤੇਲ ਬਾਲ ਕੇ ਜੀ, ਆਪਦੀਆਂ ਪੈਲੀਆਂ ਚੋਂ ਮਿੱਟੀ ਚੱਕ ਕੇ। ਕੋਈ ਨਹੀਂ ਆਇਆ ਜੀ, ਸਰਕਾਰ ਕੋਈ ਨਹੀਂ ਆਉਂਦੀ ਜੀ ਇੱਥੇ।
ਠੀਕ ਹੈ,
ਹਾਂਜੀ, ਬਸ ਹੁਣ ਆਉਣਗੇ ਜੀ, ਹੁਣ ਆਏ ਆ, ਦੇਖ ਲਿਆ ਤੁਸੀਂ, ਜੀਸੀਬੀ ਖੜੀਆਂ ਨੇ, ਇੱਧਰ ਵੀ ਖੜੀ ਆ, ਉੱਧਰ ਵੀ ਖੜੀ ਆ ਜੀ, ਬਸ ਖੜੀਆਂ ਨੇ। ਕੋਈ ਹੈਗਾ ਪ੍ਰਸ਼ਾਸਨ ਦਾ ਦੇ ਦਿਆ ਉਰੇ, ਕੋਈ ਅਧਿਕਾਰੀ, ਕੋਈ ਸੁਰੱਖਿਆ ਵਾਲਾ ਬੰਦਾ ਹੈਗਾ ਜੀ ਕੋਈ?
ਪਰ ਬੂਟੀ ਦੀ ਗੱਲ ਕਰੀਏ, ਬੂਟੀ ਕਾਫੀ ਆ ਜੀ ਉੱਥੇ, ਬੂਟੀ ਹੋਰ ਪਿੱਛੋਂ ਪਿੱਛੋਂ ਵੀ ਆ ਰਹੀ ਹੈ ਲਗਾਤਾਰ।
ਬੂਟੀ ਬਹੁਤ ਫਸੀ ਹੋਈ ਆ ਜੀ। ਬੂਟੀ ਤੇ ਦੇਖੋ ਜੀ, ਜਿਵੇਂ ਹਰਦੀਪ ਸਿੰਘ ਦੇ 10-10 ਮੰਨ ਕਰੇ 15 ਫੁੱਟ ਵੀ ਬੂਟੀ ਹੋਵੇ, ਇਹ ਕੋਈ ਦਰ ਛੋਟੇ ਨਹੀਂ ਜੀ, ਗੇਟ ਛੋਟੇ ਨਹੀਂ, ਥੱਲੇ ਤੱਕ ਬਹੁਤੇ ਨੇ, ਮਤਲਬ ਪਾਣੀ ਨੂੰ ਰੋਕ ਲਾਈ ਹੋਈ ਆ ਜੀ। ਦੇਖੋ ਪਾਣੀ ਦੀ ਰਫ਼ਤਾਰ ਉਰਿਓਂ ਵੇਖੋ, ਪਿੱਛੋਂ ਵੇਖੋ ਜਾ ਕੇ, ਇਸ ਤੋਂ ਅੱਗੇ ਪਾਰ ਕਰਕੇ ਵੇਖੋ ਪਾਣੀ ਦੀ ਰਫ਼ਤਾਰ, ਉਰਿਓਂ ਪਾਣੀ ਕਿੰਨਾ ਬੂਟੀ ਨੇ ਮਤਲਬ ਰੋਕਿਆ ਹੋਇਆ ਜੀ।
ਠੀਕ ਹੈ, ਜਾਣੀ ਕਿ ਸਲੋ ਜਾਂਦਾ ਤਾਂ ਜੇ ਪਿੱਛੋਂ ਪਾਣੀ ਵੱਧ ਗਿਆ ਤਾਂ ਨੁਕਸਾਨ ਹੋ ਸਕਦਾ ਜੀ।
ਹਾਂਜੀ, ਬਿਲਕੁਲ ਨੁਕਸਾਨ ਹੋ ਸਕਦਾ, ਕਿਤੇ ਨਾ ਕਿਤੇ ਟੁੱਟੂਗਾ ਜੀ ਇਹ। ਜਿਸ ਤਰ੍ਹਾਂ ਸਾਡੇ ਪਿੱਛੇ ਬੰਨ ਮਾੜੇ ਨੇ ਜੀ, ਆਪਣਾ ਮਿੱਟੀ ਨਹੀਂ ਸਰਕਾਰ ਨੇ, ਕਿਸੇ ਨੁਮਾਇੰਦੇ ਨੇ ਆਣ ਕੇ, ਨਾ ਐਮਐਲਏ ਨੇ ਗੌਰ ਕਰੀ ਜੀ, ਨਾ ਕਿਸੇ ਨੇ ਪ੍ਰਸ਼ਾਸਨ ਨੇ ਕਰੀ ਜੀ। ਉੱਥੋਂ ਟੁੱਟ ਸਕਦੇ ਨੇ, ਅੱਗੇ ਵੀ ਟੁੱਟ ਸਕਦਾ ਜੀ। ਅੱਗੇ ਪਿੰਡ ਮੰਡਵੀ, ਮਕੋੜ, ਅੰਦਾਣਾ ਪਏ ਸੀ ਪੈਂਦੇ ਨੇ ਜੀ ਸਾਰੇ। ਮੂਣਕਲ ਨੂੰ ਅੱਗੇ ਜਾਂਦਾ ਜੀ ਘੱਗਰ, ਕਿਤੇ ਵੀ ਮਤਲਬ ਹਾਦਸਾ ਇਹਦਾ ਵਾਪਰ ਸਕਦਾ, ਕਿਤੋਂ ਵੀ ਟੁੱਟ ਸਕਦਾ ਜੀ ਇਹ।
ਪਰ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਪੂਰੀ ਨਿਗਰਾਨੀ ਵੀ ਰੱਖ ਰਹੇ ਹਾਂ, ਹੈਲੀਕਾਪਟਰ ਦੇਤਾ ਉੱਧਰ ਜੀ, ਹੈਲੀਕਾਪਟਰ ਦਾ ਪੂਰਾ ਅਸੀਂ ਧਿਆਨ ਰੱਖ ਰਹੇ ਹਾਂ, ਕਿਸੇ ਨੂੰ ਅਸੀਂ ਮਤਲਬ ਦਿੱਕਤ ਨਹੀਂ ਆਉਣ ਦਿੰਦੇ ਜੀ।
ਹੈਲੀਕਾਪਟਰ ਤੇ ਦੇਤਾ ਜੀ, ਹੈਲੀਕਾਪਟਰ ਨੂੰ ਲੋਕਾਂ ਨੇ ਚੱਟਣਾ ਜੀ।
ਹੈਲੀਕਾਪਟਰ ਕੀ ਕਰਨਾ ਜੀ ਇੱਥੇ ਉਹਨਾਂ ਨੇ? ਹੈਲੀਕਾਪਟਰ ਤੇ ਜਾ ਕੇ ਕੀ ਕਰਨਗੇ ਇਹ ਜੀ? ਇਹ ਕੀ ਕਰਨਾ ਇੱਥੇ ਹੈਲੀਕਾਪਟਰ ਦਾ? ਚਾਹੀਦਾ ਤਾਂ ਸਾਨੂੰ ਪ੍ਰਸ਼ਾਸਨ ਚਾਹੀਦਾ ਜੀ, ਇੱਥੇ ਸੁਰੱਖਿਆ ਵਾਸਤੇ ਚਾਹੀਦੇ ਆ ਸਾਨੂੰ ਜੀ। ਕੋਈ ਦੇਖ ਲਓ ਜੀ ਤੁਸੀਂ ਨਿਗਾਹ ਮਾਰ ਕੇ ਚਾਰੇ ਪਾਸੇ, ਕੋਈ ਹੈਗਾ ਪ੍ਰਸ਼ਾਸਨ ਦਾ ਬੰਦਾ ਜੀ ਉਰੇ?
ਠੀਕ ਹੈ, ਹਾਂਜੀ, ਕੀ ਕਹਿਣਾ ਚਾਹੁੰਦੇ ਸੀ?
ਮੈਂ ਕਹਿਣਾ ਚਾਹੁੰਦਾ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨਾਲ ਯਾਲੀ ਸਾਹਿਬ, ਝੁੰਦਾ ਸਾਹਿਬ, ਵਡਾਲਾ ਸਾਹਿਬ, ਉਹ ਵੀ ਸਾਰੇ ਉਸ ਮਾਝੇ ਦੇ ਏਰੀਏ ਦੇ ਵਿੱਚ, ਸੁਲਤਾਨਪੁਰ ਦੇ ਏਰੀਏ ਵਿੱਚ ਦਿਨ ਰਾਤ ਇੱਕ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਪਰ ਇਹ ਆ ਵੀ ਜੋ ਪੰਜਾਬ ਦੇ ਵਿੱਚ ਤਿੰਨ ਚੈਨਲ ਜਿਹੜੇ ਚੱਲ ਰਹੇ ਨੇ, ਉਹਦੇ ਵਿੱਚ ਸਿਰਫ ਬਾਦਲ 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 ਕੂਕ ਰਹੇ ਨੇ, ਕੋਈ ਬਿਲਕੁਲ ਦਾਖੇ ਦੇ ਇਲਾਕੇ ਨਹੀਂ ਜਾ ਰਿਹਾ। ਅਸੀਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜੀ ਬਣੀ ਆ ਪੰਜ ਮੈਂਬਰੀ ਕਮੇਟੀ, ਉਹਦੇ ਵੱਲੋਂ ਲਗਾਤਾਰ ਫਿਰ ਰਹੇ ਹਾਂ, ਘੁੰਮ ਰਹੇ ਹਾਂ। ਜਿਹੜੀ ਤੁਸੀਂ ਗੱਲ ਕੀਤੀ ਵੀ ਉਹ ਜਹਾਜ਼ ਤੁਸੀਂ ਦਿੱਤਾ, ਤੁਹਾਡੇ ਮੀਡੀਆ ਦੇ ਬਹੁਤ ਸਿਆਣੇ ਸੁਲਝੇ ਬੰਦੇ, ਉਹਨਾਂ ਨੇ ਵਿਖਾਇਆ ਵੀ ਕਿਸ ਤਰ੍ਹਾਂ ਡੇਰਿਆਂ ਦੇ ਵਿੱਚ ਉਹ ਹੈਲੀਕਾਪਟਰ ਦੇ ਰਾਹੀਂ ਸੁੱਟਦੇ ਨੇ, ਜੋ ਰੋਟੀਆਂ ਸੁੱਟਦੇ ਨੇ ਉਹਦੇ ਵਿੱਚੋਂ ਇੱਕ ਇੱਕ ਅਚਾਰ ਦੀ ਫਾੜੀ ਹੁੰਦੀ ਆ, ਇੱਕ ਇੱਕ ਦੋ ਦੋ ਰੋਟੀਆਂ ਦਿੱਤੀਆਂ ਹੁੰਦੀਆਂ ਨੇ, ਉਹ ਵੀ ਪਾਣੀ ਵਿੱਚ ਹੁੰਦੀਆਂ ਨੇ, ਲੋਕ ਪਾਣੀ ਚੋਂ ਕੱਢ ਕੱਢ ਕੇ ਖਾਣ ਲਈ ਮਜਬੂਰ ਹੁੰਦੇ ਨੇ। ਇਸ ਕਰਕੇ ਉਹਨਾਂ ਨੇ ਕਿਹਾ ਵੀ ਬਿਲਕੁਲ ਜੇ ਕੋਈ ਭੁੱਖਾ ਰਹਿ ਜਾਏਗਾ ਰਹਿ ਜਾਏਗਾ, ਇਹਨਾਂ ਦੇ ਜਹਾਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਇਹਨਾਂ ਨਦੀਆਂ ਨੂੰ ਜਦੋਂ ਪਾਣੀ ਚੱਲ ਜੇ ਉਸ ਤੋਂ ਬਾਅਦ ਸਾਫ਼ ਸਫਾਈਆਂ ਕਰਨ ਦੀ ਪਹਿਲਾਂ ਲੋੜ ਆ। 6 ਮਹੀਨੇ ਪਹਿਲਾਂ ਸਰਕਾਰ ਚੱਲੇ, ਇਹਨਾਂ ਵਾਸਤੇ ਵਿਸ਼ੇਸ਼ ਫੰਡ ਰੱਖੇ ਜਾਣ, ਵਿਸ਼ੇਸ਼ ਫੰਡ ਰੱਖ ਕੇ ਤੋੜ ਪਹਾੜ ਦਾ ਘੱਗਰ ਦਾ ਸਦੀਵੀ ਹੱਲ ਕੀਤਾ ਜਾਵੇ, ਕਿਉਂਕਿ ਘੱਗਰ ਦਾ ਰੌਲਾ ਜਿਹੜਾ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੈਂਬਰ ਪਾਰਲੀਮੈਂਟ ਸੀ, ਪਹਿਲੀ ਵਾਰ ਪਹਿਲਾ ਐਮਪੀ ਆ ਪੰਜਾਬ ਦਾ ਜਿਹਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੀ ਗੂੰਜ ਪਾਈ ਕਿ ਘੱਗਰ ਜਿਹੜੀ ਆ ਇਹਨੂੰ ਹਿਮਾਚਲ ਦੇ ਵਿੱਚ ਹੀ ਪਿੱਛੇ ਬੰਦ ਕੀਤਾ ਜਾਵੇ। ਪੰਜਾਬ, ਹਰਿਆਣਾ, ਹਿਮਾਚਲ ਤਿੰਨ ਸਟੇਟਾਂ, ਉੱਥੇ ਦਾ ਪਾਣੀ ਇਕੱਠਾ ਕਰਨ, ਇਕੱਠਾ ਕਰਕੇ ਹਰਿਆਣੇ ਨੂੰ, ਪੰਜਾਬ ਨੂੰ ਉਹ ਨਹਿਰਾਂ ਦਾ ਪਾਣੀ ਦਿੱਤਾ ਜਾਵੇ। ਆਹ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ, ਇਹ ਨੁਕਸਾਨ ਹੁਣ ਬਚ ਸਕਦਾ।
ਵੱਡੀ ਗੱਲ ਸਫਾਈ ਦੀ ਵੀ ਹੈ, ਜੇ ਸਫਾਈ ਇਹਨਾਂ ਦੀ ਪਹਿਲਾਂ ਹੋਵੇ, ਆਲੇ ਦੁਆਲੇ ਬੰਨ੍ਹ ਤਕੜੇ ਹੋ ਜਾਣ ਤਾਂ ਵੀ ਬਚਾਅ ਹੋ ਸਕਦਾ ਜੀ।
ਇਹ ਸਫਾਈਆਂ ਜੇ ਪਹਿਲਾਂ ਕਰਨ, ਜੇ ਲੋਕਾਂ ਦੇ ਭਲੇ ਸਰਕਾਰ ਹੋਵੇ ਤੇ ਫਿਰ ਤਾਂ ਸਫਾਈਆਂ ਹੁੰਦੀਆਂ ਨੇ।
ਇਹਦੀ ਸਫਾਈ ਪਹਿਲਾਂ ਬਿਲਕੁਲ ਨਹੀਂ ਹੋਈ?
ਬਿਲਕੁਲ ਵੀ ਨਹੀਂ ਹੋਈ, ਇੱਕ ਵਾਰ ਵੀ ਨਹੀਂ ਆਇਆ ਕੋਈ ਮੈਂਬਰ ਦੱਸਦੇ, ਕੋਈ ਵਜ਼ੀਰ ਦੱਸਦੇ, ਕੋਈ ਦੱਸਦਾ ਕਿ ਦੱਸਿਆ ਸੀ ਵੀਰ ਨੇ ਵੀ ਪਠਾਨ ਮਾਜਰਾ ਜਿਹੜਾ ਉਹਨੂੰ ਪਹਿਲਾਂ ਕੇਸ ਕਿਉਂ ਨਹੀਂ ਪਾਇਆ? ਕਿਉਂ ਨਹੀਂ ਪਾਇਆ? ਕਿਉਂਕਿ ਦੁਬਾਰਾ ਮੁੜ ਕੇ ਉਹ ਬੋਲਣ ਲੱਗ ਗਿਆ, ਉਹ ਸਰਕਾਰ ਦੇ ਖਿਲਾਫ ਮੰਤਰੀਆਂ ਨੂੰ, ਐਮਐਲਏ ਨੂੰ ਕਹਿ ਰਿਹਾ ਵੀ ਇਹ ਤੁਹਾਨੂੰ ਵੀ ਮੈਦਾਨ 'ਚ ਆਉਣਾ ਚਾਹੀਦਾ, ਕਹਿਣਾ ਚਾਹੀਦਾ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਘੱਗਰ ਦਰਿਆ ਦੀਆਂ ਦਿਖਾ ਰਹੇ ਹਾਂ। ਘੱਗਰ ਪੂਰਾ ਵੱਧ ਰਿਹਾ ਤੇ ਜਿਹੜੇ ਇਲਾਕੇ ਦੇ ਲੋਕ ਨੇ ਚਿੰਤਤ ਨੇ। ਖਨੌਰੀ 'ਚ ਮੌਜੂਦ ਆ, ਖਨੌਰੀ ਦੀ ਲਾਈਵ ਕਵਰੇਜ ਤੁਹਾਨੂੰ ਦਿਖਾਈ ਆ ਤੇ ਲੋਕ ਪਰੇਸ਼ਾਨ ਨੇ ਕਿ ਕਿਉਂ ਸਰਕਾਰਾਂ ਪਹਿਲਾਂ ਕੰਮ ਨਹੀਂ ਕਰਦੀਆਂ, ਫਿਰ ਉਸ ਤੋਂ ਬਾਅਦ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਹੁਣ ਅਸੀਂ ਐਵੇਂ ਕਰਾਂਗੇ, ਐਵੇਂ ਕਰਾਂਗੇ, ਪਰ ਜਿਹੜੇ ਹਾਲਾਤ ਨੇ ਘੱਗਰ ਦੇ ਉਹ ਵੀ ਨਾਜ਼ੁਕ ਬਣੇ ਹੋਏ ਨੇ। ਸਤਨਾਮ ਕੰਬੋਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.